ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ ਜੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਬਾਬਾ ਜੀ ਆਪਣੇ ਸੇਵਾਦਾਰਾਂ ਦਾ ਫਿਕਰ ਕਰਦੇ ਹਨ। ਇਹ ਸਾਖੀ ਇੱਕ ਹਰਿਆਣੇ ਦੇ ਰਹਿਣ ਵਾਲੇ ਸੇਵਾਦਾਰ ਦੇ ਬਾਰੇ ਹੈ। ਉਸ ਨੇ ਇਹ ਸਾਖੀ ਸੰਗਤ ਨੂੰ ਦੱਸੀ ਸੀ ਕਿ ਕਿਵੇਂ ਇੱਕ ਦਿਨ ਉਹ ਧੁੱਪ ਵਿੱਚ ਸੇਵਾ ਕਰ ਰਿਹਾ ਸੀ ਤੇ ਬਾਬਾ ਜੀ ਨੇ ਸਾਨੂੰ ਠੰਡਾ ਪਾਣੀ ਤੇ ਨਿੰਬੂ ਪਾਣੀ ਪਿਲਾਇਆ ਸੀ ਤੇ ਬਾਬਾ ਜੀ ਨੇ ਉਸ ਦਿਨ ਕਿਹਾ ਸੀ ਕਿ ਮੈਂ ਵੀ ਤਾਂ ਡੇਰੇ ਵਿੱਚ ਇੱਕ ਸੇਵਾਦਾਰ ਹਾਂ। ਜਦੋਂ ਇਹ ਗੱਲ ਉਸ ਭਾਈ ਨੇ ਸੰਗਤ ਨੂੰ ਦੱਸੀ ਸੀ ਤਾਂ ਸਾਰੀ ਸੰਗਤ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਗਏ ਸਨ। ਉਹ ਸੰਗਤ ਨੂੰ ਦੱਸ ਰਿਹਾ ਸੀ ਕਿ ਉਹਨਾਂ ਨੂੰ ਡੇਰੇ ਵਿੱਚ ਸੇਵਾ ਦਾ ਹੁਕਮ ਮਿਲਿਆ ਸੀ। ਉਸ ਸਮੇਂ ਡੇਰੇ ਦੇ ਖੇਤਾਂ ਵਿੱਚ ਸੇਵਾ ਚੱਲ ਰਹੀ ਸੀ ਤੇ ਮੈਂ ਵੀ ਆਪਣੇ ਜਥੇ ਦੇ ਨਾਲ ਉਦੋਂ 3 ਦਿਨਾਂ ਦੀ ਸੇਵਾ ਤੇ ਡੇਰੇ ਵਿੱਚ ਸੇਵਾ ਦੇ ਲਈ ਗਿਆ ਸੀ। ਸਾਡੇ ਜਥੇ ਵਿੱਚ ਕੁਝ ਤਿੰਨ ਚਾਰ ਸੇਵਾਦਾਰ ਸਨ। ਡੇਰੇ ਵਿੱਚ ਪਹੁੰਚਣ ਦੇ ਮਗਰੋਂ ਸਾਰਿਆਂ ਨੇ ਲੰਗਰ ਖਾ ਲਿਆ ਸੀ ਤੇ ਪਾਣੀ ਵੀ ਪੀ ਲਿਆ ਸੀ ਤੇ ਸਾਰਿਆਂ ਨੇ ਆਪਣੀ ਆਪਣੀ ਬੋਤਲ ਵਿੱਚ ਪਾਣੀ ਵੀ ਭਰ ਲਿਆ ਸੀ, ਕਿਉਂਕਿ ਜਿੱਥੇ ਸੇਵਾ ਹੋਣੀ ਸੀ ਉੱਥੇ ਪੀਣ ਦੇ ਲਈ ਪਾਣੀ ਨਹੀਂ ਸੀ, ਕਿਉਂਕਿ ਸੇਵਾ ਖੇਤਾਂ ਵਿੱਚ ਹੋਣੀ ਸੀ। ਤਾਂ ਅਸੀਂ ਸਾਰਿਆਂ ਨੇ ਲੰਗਰ ਖਾ ਲਿਆ ਸੀ ਤੇ ਉਸ ਦੇ ਮਗਰੋਂ ਸਾਰਿਆਂ ਨੂੰ ਉਹਨਾਂ ਦੇ ਕੰਮ ਦੱਸ ਦਿੱਤੇ। ਮੇਰੀ ਡਿਊਟੀ ਖੇਤਾਂ ਵਿੱਚ ਲਗਾ ਦਿੱਤੀ ਗਈ ਸੀ, ਜਿੱਥੇ ਮੈਂ ਇਕੱਲਾ ਹੀ ਸੇਵਾ ਕਰ ਰਿਹਾ ਸੀ। ਮੈਂ ਬਾਕੀ ਸਾਰੇ ਸੇਵਾਦਾਰਾਂ ਨੂੰ ਦੂਰ ਤੋਂ ਦੇਖ ਸਕਦਾ ਸੀ, ਪਰ ਉਹ ਡੇਰੇ ਤੋਂ ਇੰਨੀ ਦੂਰੀ ਤੇ ਸਨ ਕਿ ਮੈਂ ਉਹਨਾਂ ਨੂੰ ਉੱਚੀ ਆਵਾਜ਼ ਲਾਉਂਦਾ ਤਾਂ ਹੀ ਉਹ ਮੇਰੀ ਆਵਾਜ਼ ਸੁਣ ਸਕਦੇ ਸਨ। ਉਸ ਸਮੇਂ ਸਵੇਰ ਦੇ 11 ਵੱਜੇ ਹੋਏ ਸਨ ਤੇ ਬਹੁਤ ਤੇਜ਼ ਧੁੱਪ ਪੈ ਰਹੀ ਸੀ। ਮੈਂ ਆਪਣੀ ਸੇਵਾ ਕਰ ਰਿਹਾ ਸੀ, ਆਪਣੀ ਬੋਤਲ ਵਿੱਚੋਂ ਪਾਣੀ ਪੀ ਰਿਹਾ ਸੀ। ਉੱਥੇ ਇੱਕ ਦਰਖਤ ਸੀ ਜਿਸ ਦੇ ਹੇਠਾਂ ਮੈਂ ਬਹਿ ਜਾਂਦਾ ਸੀ, ਫਿਰ ਤੋਂ ਸੇਵਾ ਕਰਨੀ ਸ਼ੁਰੂ ਕਰ ਦਿੰਦਾ ਸੀ। 5-10 ਮਿੰਟ ਬਹਿ ਜਾਂਦਾ ਸੀ ਤੇ ਫਿਰ ਤੋਂ ਸੇਵਾ ਕਰਨੀ ਸ਼ੁਰੂ ਕਰ ਦਿੰਦਾ ਸੀ। ਦੁਪਹਿਰ ਦੇ ਵਜੇ ਦੇ ਕੋਲ ਸਾਰੇ ਲੰਗਰ ਉੱਥੇ ਖੇਤਾਂ ਵਿੱਚ ਆ ਗਿਆ ਸੀ ਤੇ ਮੇਰੇ ਕੋਲ ਇੱਕ ਸੇਵਾਦਾਰ ਆਇਆ। ਉਹ ਮੈਨੂੰ ਲੰਗਰ ਤੇ ਪਾਣੀ ਦੇ ਕੇ ਚਲਾ ਗਿਆ। ਤਾਂ ਮੈਂ ਲੰਗਰ ਛਕ ਲਿਆ ਤੇ ਫਿਰ ਮੈਂ ਆਪਣੀ ਸੇਵਾ ਵਿੱਚ ਲੱਗ ਗਿਆ। ਹੁਣ ਸ਼ਾਮ ਦੇ 5 ਵੱਜਣ ਵਾਲੇ ਸਨ ਤੇ ਸਾਡੇ ਸੇਵਾਦਾਰ ਆਪਣੀ ਆਪਣੀ ਸੇਵਾ ਕਰ ਰਹੇ ਸਨ। ਕੁਝ ਸਮੇਂ ਮਗਰੋਂ ਉੱਥੇ ਬਾਬਾ ਜੀ ਵੀ ਆ ਗਏ ਤੇ ਮੈਨੂੰ ਕੁਝ ਵੀ ਪਤਾ ਨਹੀਂ ਚੱਲਿਆ ਕਿ ਇੱਥੇ ਬਾਬਾ ਜੀ ਆਏ ਹੋਏ ਹਨ, ਕਿਉਂਕਿ ਮੈਂ ਉਹਨਾਂ ਤੋਂ ਬਹੁਤ ਦੂਰ ਸੀ। ਮੈਂ ਆਪਣੀ ਹੀ ਸੇਵਾ ਵਿੱਚ ਲੱਗਿਆ ਹੋਇਆ ਸੀ।
ਬਾਕੀ ਸਾਰੇ ਸੇਵਾਦਾਰਾਂ ਨੂੰ ਬਾਬਾ ਜੀ ਨੇ ਦਰਸ਼ਨ ਦਿੱਤੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਇੱਕ ਦੋ ਸੇਵਾਦਾਰ ਨੇ ਮੈਨੂੰ ਇਸ਼ਾਰਾ ਵੀ ਕੀਤਾ, ਪਰ ਮੈਂ ਉਹਨਾਂ ਨੂੰ ਦੇਖ ਨਹੀਂ ਸਕਿਆ ਤੇ ਮੈਂ ਆਪਣੀ ਸੇਵਾ ਕਰਦਾ ਰਿਹਾ ਤੇ ਬਾਬਾ ਜੀ ਸੇਵਾਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਸਨ। ਬਾਬਾ ਜੀ ਨੇ ਪੁੱਛਿਆ ਕਿ ਤੁਸੀਂ ਆਪਣੇ ਸਾਥੀਆਂ ਨੂੰ ਦਰਸ਼ਨਾਂ ਦੇ ਲਈ ਨਹੀਂ ਬੁਲਾਉਂਗੇ? ਤਾਂ ਇਹ ਸੁਣ ਕੇ ਸਾਰੇ ਸੇਵਾਦਾਰ ਹੈਰਾਨ ਹੋ ਗਏ ਕਿ ਕਿਵੇਂ ਬਾਬਾ ਜੀ ਆਪਣੇ ਸੇਵਾਦਾਰਾਂ ਦਾ ਧਿਆਨ ਰੱਖਦੇ ਹਨ। ਤਾਂ ਸਾਰੇ ਸੇਵਾਦਾਰ ਕਹਿਣ ਲੱਗੇ ਕਿ ਬਾਬਾ ਜੀ, ਅਸੀਂ ਉਸ ਨੂੰ ਇਸ਼ਾਰਾ ਕੀਤਾ ਸੀ, ਪਰ ਉਹ ਬਹੁਤ ਦੂਰ ਹੈ, ਇਸ ਕਰਕੇ ਉਸ ਨੂੰ ਪਤਾ ਨਹੀਂ ਚੱਲਿਆ। ਤਾਂ ਬਾਬਾ ਜੀ ਨੇ ਕਿਹਾ, ਕੋਈ ਗੱਲ ਨਹੀਂ, ਉਸ ਨੂੰ ਲੰਗਰ ਤੇ ਪਾਣੀ ਪਹੁੰਚਾਇਆ ਸੀ? ਤਾਂ ਸੇਵਾਦਾਰ ਕਹਿਣ ਲੱਗੇ ਕਿ ਹਾਂਜੀ ਬਾਬਾ ਜੀ, 2 ਵਜੇ ਉਸ ਨੂੰ ਲੰਗਰ ਤੇ ਪਾਣੀ ਦੇ ਦਿੱਤਾ ਸੀ। ਤਾਂ ਬਾਬਾ ਜੀ ਨੇ ਕਿਹਾ ਕਿ ਹੁਣ ਤਾਂ 5 ਵੱਜ ਗਏ ਹਨ ਤੇ ਇੰਨੀ ਤੇਜ਼ ਧੁੱਪ ਪੈ ਰਹੀ ਹੈ ਤੇ ਉਸ ਕੋਲ ਪਾਣੀ ਵੀ ਖਤਮ ਹੋ ਗਿਆ ਹੋਣਾ। ਇਹ ਸੁਣ ਕੇ ਸਾਰੇ ਸੇਵਾਦਾਰਾਂ ਨੇ ਆਪਣੀਆਂ ਨਜ਼ਰਾਂ ਹੇਠਾਂ ਕਰ ਲਈਆਂ ਤੇ ਕੁਝ ਸੇਵਾਦਾਰ ਕਹਿਣ ਲੱਗੇ ਕਿ ਬਾਬਾ ਜੀ, ਅਸੀਂ ਹੁਣੇ ਉਸ ਨੂੰ ਠੰਡਾ ਪਾਣੀ ਦੇ ਕੇ ਆਉਂਦੇ ਹਾਂ। ਤਾਂ ਬਾਬਾ ਜੀ ਨੇ ਕਿਹਾ, ਤੁਸੀਂ ਰਹਿਣ ਦਿਓ, ਮੈਨੂੰ 2 ਬੋਤਲ ਠੰਡੇ ਪਾਣੀ ਦੀ ਤੇ 2 ਨਿੰਬੂ ਦੇਵੋ, ਮੈਂ ਉਸ ਦੇ ਕੋਲ ਆਪ ਜਾਵਾਂਗਾ ਤੇ ਉਸ ਨੂੰ ਠੰਡਾ ਪਾਣੀ ਦੇ ਕੇ ਆਉਂਦਾ ਹਾਂ। ਉਸ ਦਾ ਵੀ ਤਾਂ ਉਹਨਾਂ ਦੇ ਦਰਸ਼ਨ ਕਰਨਾ ਬਣਦਾ ਹੈ। ਬਾਬਾ ਜੀ ਨੂੰ ਠੰਡਾ ਪਾਣੀ ਤੇ ਨਿੰਬੂ ਦੇ ਦਿੱਤੇ ਤੇ ਬਾਬਾ ਜੀ ਇਕੱਲੇ ਹੀ ਖੇਤਾਂ ਦੇ ਵੱਲ ਤੁਰ ਪਏ। ਉਸ ਸਮੇਂ ਦੂਜੀ ਤਰਫ ਮੂੰਹ ਕਰਕੇ ਖੇਤਾਂ ਵਿੱਚ ਸੇਵਾ ਕਰ ਰਿਹਾ ਸੀ ਤੇ ਮੈਨੂੰ ਪਿੱਛੇ ਤੋਂ ਬਾਬਾ ਜੀ ਨੇ ਆਵਾਜ਼ ਲਗਾਈ ਤੇ ਮੈਂ ਉਸ ਸਮੇਂ ਦੂਜੀ ਤਰਫ ਮੂੰਹ ਕਰਕੇ ਸੇਵਾ ਕਰ ਰਿਹਾ ਸੀ, ਬਾਬਾ ਜੀ ਦੇ ਵੱਲ ਨਹੀਂ ਦੇਖਿਆ ਤੇ ਕਿਹਾ ਕਿ ਭਾਈ ਲੈ ਠੰਡਾ ਪਾਣੀ ਪੀ ਲੈ। ਤਾਂ ਮੈਂ ਕਿਹਾ ਕਿ ਨਹੀਂ ਜੀ, ਮੇਰੇ ਕੋਲ ਪਾਣੀ ਪਿਆ ਹੈ ਤੇ ਤੁਸੀਂ ਇੰਨੀ ਤਕਲੀਫ ਕਿਉਂ ਕੀਤੀ, ਇੰਨੀ ਧੁੱਪ ਪੈ ਰਹੀ ਹੈ, ਤੁਸੀਂ ਸਪੈਸ਼ਲ ਇੱਥੇ ਕਿਉਂ ਆਏ? ਉਦੋਂ ਤੱਕ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਪਿੱਛੇ ਖੁਦ ਬਾਬਾ ਜੀ ਖੜ੍ਹੇ ਹਨ। ਤਾਂ ਮੇਰੀ ਗੱਲ ਸੁਣ ਕੇ ਬਾਬਾ ਜੀ ਕਹਿਣ ਲੱਗੇ ਕਿ ਤੇਰਾ ਪਾਣੀ ਤਾਂ ਗਰਮ ਹੋ ਗਿਆ ਹੋਣਾ। ਤਾਂ ਮੈਂ ਕਹਿਣ ਲੱਗਾ ਕਿ ਬਾਬਾ ਜੀ ਦੀ ਇੰਨੀ ਕਿਰਪਾ ਹੈ ਕਿ ਸੇਵਾ ਕਰਦੇ ਸਮੇਂ ਪਤਾ ਨਹੀਂ ਚੱਲਦਾ ਕਿ ਪਾਣੀ ਠੰਡਾ ਹੈ ਜਾਂ ਗਰਮ। ਤਾਂ ਬਾਬਾ ਜੀ ਨੇ ਕਿਹਾ ਕਿ ਕਿਉਂ ਤੂੰ ਬਾਬਾ ਜੀ ਦੇ ਦਰਸ਼ਨ ਕਰ ਲਏ? ਤਾਂ ਮੈਂ ਕਿਹਾ ਕਿ ਬਾਬਾ ਜੀ ਦੀ ਜਦੋਂ ਮੌਜ ਹੋਵੇਗੀ, ਉਦੋਂ ਉਹ ਮੈਨੂੰ ਦਰਸ਼ਨ ਦੇ ਦੇਣਗੇ। ਮੇਰੀ ਇੰਨੀ ਔਕਾਤ ਕਿੱਥੇ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਬਾਬਾ ਜੀ ਦੇ ਦਰਸ਼ਨ ਕਰ ਸਕਾਂ। ਇਹ ਸਭ ਕੁਝ ਤਾਂ ਹੀ ਨਿਰਭਰ ਕਰਦਾ ਹੈ। ਤਾਂ ਬਾਬਾ ਜੀ ਨੇ ਕਿਹਾ ਕਿ ਪਰ ਬਾਬਾ ਜੀ ਤਾਂ ਤੇਰੇ ਜਥੇ ਦੇ ਬਾਕੀ ਸਾਰੇ ਸੇਵਾਦਾਰਾਂ ਨੂੰ ਦਰਸ਼ਨ ਦੇ ਚੁੱਕੇ ਹਨ। ਇਹ ਸੁਣ ਕੇ ਮੈਂ ਇੱਕਦਮ ਪਿੱਛੇ ਮੂੰਹ ਕਰਕੇ ਦੇਖਿਆ। ਮੇਰੇ ਪਿੱਛੇ ਮੁੜਦੇ ਹੀ ਮੇਰੇ ਲਫ਼ਜ਼ ਮੂੰਹ ਵਿੱਚ ਹੀ ਰਹਿ ਗਏ। ਮੈਂ ਕਹਿਣ ਲੱਗਾ ਕਿ ਬਾਬਾ ਜੀ ਇਸ ਤਰ੍ਹਾਂ ਨਹੀਂ ਕਰ ਸਕਦੇ ਕਿ ਆਪਣੇ ਇੱਕ ਸੇਵਾਦਾਰ ਨੂੰ ਦਰਸ਼ਨ ਦਿੱਤੇ ਬਿਨਾਂ ਚਲੇ ਜਾਣ। ਪਰ ਮੇਰੇ ਪਿੱਛੇ ਮੁੜਨ ਦੀ ਲੋੜ ਸੀ। ਮੈਂ ਆਪਣੇ ਸਾਹਮਣੇ ਖੁਦ ਬਾਬਾ ਜੀ ਨੂੰ ਖੜਾ ਦੇਖਿਆ ਤੇ ਦੇਖਦੇ ਹੀ ਮੈਂ ਰੋਣ ਲੱਗ ਗਿਆ ਤੇ ਮੇਰੇ ਮੂੰਹ ਵਿੱਚੋਂ ਨਿਕਲਿਆ, ਹੇ ਮੇਰੇ ਸਤਿਗੁਰੂ, ਮੈਂ ਨਹੀਂ ਜਾਣਦਾ ਸੀ ਕਿ ਤੁਸੀਂ ਆਪਣੇ ਇੱਕ ਸੇਵਾਦਾਰ ਨੂੰ ਦਰਸ਼ਨ ਦੇ ਕੇ ਜਾਓਗੇ। ਇਹ ਕਹਿ ਕੇ ਮੈਂ ਬਾਬਾ ਜੀ ਦੇ ਚਰਨਾਂ ਵਿੱਚ ਬੈਠ ਗਿਆ। ਤਾਂ ਬਾਬਾ ਜੀ ਨੇ ਮੈਨੂੰ ਉਠਾਇਆ ਤੇ ਪਾਣੀ ਦੀ ਬੋਤਲ ਵਿੱਚ ਨਿੰਬੂ ਨਿਚੋੜ ਕੇ ਮੈਨੂੰ ਪਿਲਾਇਆ। ਮੈਂ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਤੁਸੀਂ ਕਿਸੇ ਸੇਵਾਦਾਰ ਨੂੰ ਮੇਰੇ ਕੋਲ ਭੇਜ ਕੇ ਮੈਨੂੰ ਖੁਦ ਬੁਲਾ ਲੈਣਾ ਸੀ, ਤੁਸੀਂ ਇੰਨੀ ਤਕਲੀਫ ਕਿਉਂ ਕੀਤੀ? ਤਾਂ ਬਾਬਾ ਜੀ ਕਹਿਣ ਲੱਗੇ ਕਿ ਪੁੱਤਰ, ਮੈਂ ਵੀ ਤਾਂ ਡੇਰੇ ਵਿੱਚ ਇੱਕ ਸੇਵਾਦਾਰ ਹਾਂ। ਬਾਬਾ ਜੀ ਦੇ ਇਹ ਲਫ਼ਜ਼ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਬਾਬਾ ਜੀ ਦੇ ਪ੍ਰੇਮ ਦੇ ਹੰਝੂ ਆਉਣ ਲੱਗ ਪਏ। ਮੈਂ ਸੋਚ ਰਿਹਾ ਸੀ ਕਿ ਬਾਬਾ ਜੀ ਖੁਦ ਆਪਣੇ ਆਪ ਨੂੰ ਸਾਡੇ ਵਰਗੇ ਸੇਵਾਦਾਰ ਕਹਿ ਰਹੇ ਹਨ। ਫਿਰ ਬਾਬਾ ਜੀ ਨੇ ਮੇਰੇ ਨਾਲ ਥੋੜਾ ਟਾਈਮ ਗੱਲਾਂ ਬਾਤਾਂ ਕੀਤੀਆਂ ਤੇ ਉੱਥੋਂ ਚਲੇ ਗਏ। ਅੱਗੇ ਸੇਵਾਦਾਰ ਨੇ ਦੱਸਿਆ ਕਿ ਉਹ ਪਹਿਲੀ ਵਾਰ ਸੀ ਜਦੋਂ ਉਸਨੇ ਬਾਬਾ ਜੀ ਨਾਲ ਗੱਲ ਕੀਤੀ ਸੀ। ਉਸ ਦਿਨ ਤੋਂ ਪਹਿਲਾਂ ਮੈਂ ਬਸ ਉਹਨਾਂ ਦੇ ਦਰਸ਼ਨ ਹੀ ਕੀਤੇ ਸਨ, ਪਰ ਉਸ ਦਿਨ ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਉਸ ਦਿਨ ਮੈਨੂੰ ਬਹੁਤ ਚੰਗਾ ਲੱਗਿਆ ਸੀ। ਇੰਨੀ ਸਾਦਗੀ ਤੇ ਇੰਨੀ ਨਿਮਰਤਾ ਤਾਂ ਕਿਸੇ ਵਿੱਚ ਹੋ ਹੀ ਨਹੀਂ ਸਕਦੀ। ਉਹਨਾਂ ਨੇ ਮੈਨੂੰ ਪਿਆਰ ਦੇ ਨਾਲ ਪਾਣੀ ਪਿਲਾਇਆ, ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ। ਉਸ ਦਿਨ ਮੈਂ ਖੁਦ ਨੂੰ ਬਹੁਤ ਜ਼ਿਆਦਾ ਖੁਸ਼ਨਸੀਬ ਸਮਝ ਰਿਹਾ ਸੀ ਕਿ ਸ਼ਾਇਦ ਇਸੇ ਕਰਕੇ ਬਾਬਾ ਜੀ ਨੇ ਮੇਰੀ ਡਿਊਟੀ ਉਹਨਾਂ ਸਾਰਿਆਂ ਤੋਂ ਅਲੱਗ ਖੇਤਾਂ ਵਿੱਚ ਲਾ ਦਿੱਤੀ ਸੀ, ਜਿਸ ਦੇ ਕਾਰਨ ਮੈਂ ਬਾਬਾ ਜੀ ਦੇ ਨਾਲ ਗੱਲਾਂ ਬਾਤਾਂ ਕਰ ਸਕਿਆ, ਮੈਂ ਉਹਨਾਂ ਦੇ ਦਰਸ਼ਨ ਕਰ ਸਕਿਆ। ਸੰਗਤ ਜੀ, ਬਾਬਾ ਜੀ ਦੇ ਲੱਖਾਂ ਸੇਵਾਦਾਰ ਹਨ ਤੇ ਬਾਬਾ ਜੀ ਆਪਣੇ ਇੱਕ ਸੇਵਾਦਾਰ ਦਾ ਇੰਨਾ ਖਿਆਲ ਰੱਖਦੇ ਹਨ ਤਾਂ ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਣ, ਬਾਬਾ ਜੀ ਉੱਥੇ ਵੀ ਆਪਣੇ ਸੇਵਾਦਾਰਾਂ ਦੇ ਕੋਲ ਪਹੁੰਚ ਜਾਂਦੇ ਹਨ। ਉਹ ਆਪਣੇ ਸੇਵਾਦਾਰਾਂ ਨੂੰ ਬਹੁਤ ਪਿਆਰ ਕਰਦੇ ਹਨ। ਰਾਧਾ ਸੁਆਮੀ ਜੀ।